ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਆ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ HF crossbreed ਦੇ ਵਿੱਚ ਇੱਕ ਬਹੁਤ ਵਧੀਆ ਚੰਗੀ ਵੈੜ। ਸੋ ਦੋਸਤੋ, ਕੀ ਡਿਟੇਲ ਹੈਗੀ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਪਿੰਡ ਜਿਹੜਾ ਵਿਲੇਜ ਹੈਗਾ ਦੋਸਤੋ ਕਲਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਬਰਨਾਲਾ ਲੱਗਦਾ ਜੀ। ਸਿੱਧੂ ਡੇਅਰੀ ਫਾਰਮ ਆ ਦੋਸਤੋ। ਵੀਰ ਹੋਣਾਂ ਦੀਆਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀਆਂ ਨੇ ਚੈਨਲ ਤੇ। ਸੋ ਅੱਜ ਜਿਹੜੀ ਵੀਡੀਓ ਦੋਸਤੋ ਹੈਗੀ ਆ, HF crossbreed ਦੇ ਵਿੱਚ ਹੈਗੀ ਆ, ਬਹੁਤ ਵਧੀਆ ਚੰਗੀ ਆ ਸੁਪਰ ਕੁਆਲਿਟੀ ਦੀ ਦੋਸਤੋ ਇਹ ਵੈੜ ਹੈਗੀ ਆ। ਤਕਰੀਬਨ ਦੂਜਾ ਸੂਆ ਦੋਸਤੋ ਸੂਣ ਜਾ ਰਹੀ ਹੈ, ਦਸ ਦਿਨ ਹਜੇ ਬਾਕੀ ਨੇ ਸੂਣ ਦੇ ਵਿੱਚ। ਪਹਿਲੇ ਲੈਕਟੇਸ਼ਨ ਦੇ ਵਿੱਚ ਆ ਵੀਹ ਪਲੱਸ ਮਿਲਕ ਦੀ ਦੋਸਤੋ ਕਪੈਸਿਟੀ ਰਹੀ ਆ। ਇਸ ਵਾਰ ਵੀ ਚੰਗੀ ਉਮੀਦ ਹੈ ਇਸ ਵੈੜ ਤੋਂ। ਬਾਕੀ ਥਣ ਹਵਾਨੇ ਦੀ ਦੋਸਤੋ ਬਹੁਤ ਜ਼ਿਆਦਾ ਸਾਫ਼ ਆ, ਬਹੁਤ ਵਧੀਆ ਚੰਗੀ ਵਿਰਲ, ਚੰਗੀ ਬਿੱਥੀ ਦੇ ਉੱਤੇ ਥਣ ਲੱਗਾ ਹੈਗਾ ਜੀ ਵੈੜ ਨੂੰ, ਮੁੱਠੀ ਭਰ ਥਣ ਆ ਦੋਸਤੋ। ਬਾਕੀ ਕੱਦ ਕਾਠ, ਹਾਈਟ ਆ ਜਿਹੜੀ ਵੈੜ ਦੀ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸੋਹਣਾ ਕੱਦ ਕਾਠ ਹੈਗਾ, ਬਿਲਕੁਲ ਰਾਜੀ ਵੈੜ ਆ ਦੋਸਤੋ। ਅਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਵੀਰਿਓ, ਬਿਲਕੁਲ ਸ਼ਾਰਟ ਟੇਲ ਆ ਦੋਸਤੋ, ਛੋਟੀ ਪੂਛ ਆ ਤੇ ਜਿਹੜੀ ਅਡਰ ਦੀ ਕੁਆਲਿਟੀ ਆ ਬਿਲਕੁਲ ਹਜੇ ਦਸ ਦਿਨ ਦੇ ਵਿੱਚ ਦੋਸਤੋ ਹਜੇ ਹੋਰ ਭਰਵਾਂ ਅਡਰ ਇਹਨੇ ਤਿਆਰ ਕਰ ਲੈਣਾ। ਬਿਲਕੁਲ ਟਾਈਟ ਹਵਾਨੇ ਦੀ ਆ, ਸੋਹਣੇ ਮਿਲਕ ਦੀ ਦੋਸਤੋ ਆਸ ਕੀਤੀ ਜਾਂਦੀ ਆ। ਬਾਕੀ ਮੁੱਲ ਜਿਹੜਾ ਦੋਸਤੋ ਹੈਗਾ ਸੱਤਰ ਹਜ਼ਾਰ ਰੁਪਈਆ ਇਸ ਦੀ ਜਿਹੜੀ ਡਿਮਾਂਡ ਆ ਵੀਰ ਦੀ, ਬਾਕੀ ਪੈਂਹਠ ਹਜ਼ਾਰ ਤੱਕ ਜਿਹੜੀ ਲਾਸਟ ਯੈਸ ਨੋ ਆ ਦੋਸਤੋ। ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਇਹ ਵੈੜ, ਉੱਪਰ ਦਿੱਤੇ ਗਏ ਕੰਟੈਕਟ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਇਹ ਵੈੜ ਖਰੀਦ ਸਕਦੇ ਹੋ। ਸੋ ਦੋਸਤੋ, ਚੰਗੇ ਮਿਲਕ ਦੀ ਆਸ ਕੀਤੀ ਜਾਂਦੀ ਹੈ, ਤਕਰੀਬਨ ਪੱਚੀ ਪਲੱਸ ਮਿਲਕ ਇਸ ਵਾਰ ਸੈਕੰਡ ਲੈਕਟੇਸ਼ਨ ਦੇ ਵਿੱਚ ਇਹ ਮਿਲਕ ਕਰੇਗੀ। ਸੋ ਜਿਸ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਵੈੜ, ਉਹ ਬਾਈ ਹੋਰਾਂ ਦੇ ਨਾਲ ਕੰਟੈਕਟ ਕਰ ਸਕਦਾ, ਬਾਤਚੀਤ ਕਰ ਸਕਦਾ, ਆਪਣੇ ਹਿਸਾਬ ਨਾਲ ਤੁਸੀਂ ਰੇਟ ਵੀ ਲਗਾ ਸਕਦੇ ਹੋ। ਬਾਈ ਨੂੰ ਪੁੱਗੂਗਾ, ਪੜਤੇ ਵਿੱਚ ਹੋਵੇਗਾ ਜਿਹੜਾ ਤੁਹਾਡੇ ਨਾਲ ਸੌਦਾ ਕਰ ਲੈਣਗੇ। ਸੋ ਦੋਸਤੋ, ਚੰਗੀ ਵੈੜ ਆ, ਚੰਗੀ ਕੁਆਲਿਟੀ ਆ। ਬਾਕੀ ਉੱਭਰੀਆਂ ਨਾੜਾਂ ਦੋਸਤੋ, ਵੇਣ ਕਾਫੀ ਸੋਹਣੀਆਂ ਹਨ ਵੈੜ ਦੀਆਂ, ਚੰਗੇ ਮਿਲਕ ਦੀ ਆਸ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।